ਪਿੱਛੋਂ ਕਰਦੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਮਹਿਮੂਦਪੁਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਇਸ ਵੇਲੇ ਗੁਰਵੰਤ ਵੀਰ ਦੇ ਘਰੋਂ ਤੇ ਗੁਰਜੰਟ ਵੀਰ ਦੇ ਕੋਲੋਂ ਤੁਹਾਨੂੰ ਸੱਤ ਅੱਠ ਐਨੀਮਲ ਫੇਰ ਵੀਡੀਓ 'ਚ ਕਵਰ ਕਰਕੇ ਵਿਖਾਉਣ ਲੱਗੇ ਆ। ਆਹ ਝੋਟੀ ਨੀਲੀ ਰਾਵੀ ਦੀ, ਕਿਆ ਬਾਤ, ਕਿਆ ਕਹਿਣਾ ਕਰਮਾਂ ਵਾਲੀ, ਕਿਹੜਾ ਸੂਆ ਸੂਈ ਆ ਤੇ ਕੀ ਲੇਖਾ ਜੋਖਾ, ਉਹ ਸਾਰਾ ਆਪਾਂ ਭਰਾ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ।
ਚਾਰ ਚਾਰ ਦੰਦ ਮੂੰਹ।
ਬਾਕੀ ਫੇਸ ਕੁਆਲਿਟੀ ਦੇਖਿਓ ਕਿੱਡੀ ਸੋਹਣੀ ਆ, ਜਿਵੇਂ ਜੇ ਗੱਲ ਕਰੀਏ ਨਾ ਵੀ ਮੇਲਿਆਂ 'ਚ ਖਿਲਾਰਨ ਵਾਲੀ ਤਾਂ ਉਹ ਚੀਜ਼ ਆ, ਵੱਡੇ ਢਾਂਚੇ ਦੀ ਆ। ਤੇ ਅੱਜ ਦੋਂਦੀਆਂ ਖੀਰੀਆਂ ਕੱਟੀਆਂ ਵੀ ਤੁਹਾਨੂੰ ਵੀਡੀਓ 'ਚ ਹੀ ਵਿਖਾਉਣੀ। ਤੇ ਅੱਗੇ ਆ ਗਈ ਸੱਜਣੋ ਆਹਾ ਸੂਣ ਵਾਲੀ ਆ ਤੇ ਗੱਲਾਂ ਬਾਤਾਂ ਹੋਈਆਂ ਤੇ ਇਹ ਸੱਜਣੋ ਹਜੇ ਖੀਰੀ ਆ। ਕਿੰਨੇ ਦਿਨ ਬਾਕੀ ਆ, ਕੀ ਹਿਸਾਬ ਕਿਤਾਬ ਆ, ਤੇ ਬਾਕੀ ਠੰਡੀਆਂ ਧੀਰੀਆਂ ਇਹ ਵੀ ਤੋਰ ਤਾਰ ਕੇ ਵੇਖਾਂਗੇ। ਬਾਕੀ ਵੇਖੋ ਨੀਲੀ ਰਾਵੀ ਦੀ ਆ ਤੇ ਆਉਂਦੇ ਸੂਏ ਨੂੰ ਬੜੀ ਟੌਪ ਦੀ ਝੋਟੀ ਬਣੂਗੀ, ਇਹ ਵੀ ਨੋਟ ਕਰਿਓ। ਤੇ ਇੱਕ ਆ ਗਈ ਅੱਗੇ, ਆ ਦੇਖੋ ਕਿਵੇਂ ਮੁੰਦਰੀ ਵਰਗੀ, ਇਹ ਦੋ ਦੰਦ ਆ ਸੱਜਣੋ ਤੇ ਬੜਾ ਸੋਹਣਾ ਲੇਵਾ ਇਹਨੇ ਜਿਹੜਾ ਸਟਾਰਟ ਕੀਤਾ ਬੈਕ ਨੂੰ। ਆ ਵੇਖਿਓ, ਇਹ ਆਹ ਕਰੋ ਚੈੱਕ, ਥਣ ਵੇਖਿਓ ਕੱਢਦੀ ਕਰਮਾਂ ਵਾਲੀ ਤੇ ਬਰੀਕੀ ਜਿਹੜੀ ਇਹਨੂੰ ਲੱਗੀ ਆ ਨਾ, ਉਹ ਇਹਨੂੰ ਹੀ ਲੱਗੀ ਆ। ਰੇਟ ਕੀ ਰਹੂਗਾ ਉਹ ਹੁਣ ਮਾਲਕਾਂ ਤੇ ਡਿਪੈਂਡ ਰਹੂਗਾ, ਪਰ ਝੋਟੀ ਮੰਨ ਲਓ ਵੀ ਜਿਵੇਂ ਕਹਿ ਦਈਏ ਨਾ ਵੀ ਇੱਕ ਹੀਰਾ ਕੱਟੀ ਆ। ਵੇਖੋ ਥਣ ਦਾ ਸਾਈਜ਼, ਲੇਵਾ ਪਛਾਣ ਨੂੰ। ਚਲੋ ਆਜੋ, ਬਾਹਲਾ ਸਮਾਂ ਨਾ ਲੈਂਦੇ ਹੋਏ ਕੇਰਾਂ ਆਪਾਂ ਸ਼ੁਰੂ ਕਰੀਏ ਤੇ ਉਸ ਤੋਂ ਬਾਅਦ ਅੱਗੇ ਅੱਗੇ ਕੱਲਾ ਕੱਲਾ ਪਸ਼ੂ ਚਲਾ ਚਲੂ ਕੇ ਆ ਵੀ ਮੈਂ ਨੋਟ ਕਰਿਓ ਵੀ ਚੰਗਾ ਚੰਗੇ ਦੁੱਧ ਵਾਲੀ ਰਹੂਗੀ। ਇੱਕ ਹੋਰ ਖੜੀ, ਉਹਦਾ ਵੀ ਲੇਵਾ ਭਾਂਡਾ ਬੜਾ ਸ਼ਾਨਦਾਰ ਆ, ਤੋਰ ਤਾਰ ਕੇ ਵੇਖੀਏ। ਆਜੋ ਲਈਏ ਜਾਣਕਾਰੀ। ਚਾਰ ਪੰਜ ਐਨੀਮਲ ਜਿਹੜੇ ਸੂਏ ਸਵਾਏ ਆ ਤੇ ਵਿੱਚ ਦੋ ਤਿੰਨ ਕ ਗੱਭਣ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਗੁਰਵੰਤ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ ਦੀ ਕਿਰਪਾ ਮਾਲਕ ਦੀ।
ਸ਼ੁਕਰ ਆ ਦਾਤਾ ਕਿਰਪਾ ਹੀ ਬਣਾਈ ਰੱਖੇ ਹੈ ਨਾ।
ਹਾਂਜੀ, ਐਡਰੈਸ ਹੈਗਾ ਵੀਰ ਜੀ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਐਡਰੈਸ ਆਪਣਾ? ਓਕੇ,
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਠੀਕ ਆ। ਤੇ ਆਹ ਝੋਟੀ ਤੋਂ ਜੇ ਫਿਰ ਸ਼ੁਰੂ ਕਰੀਏ ਤਾਂ ਕੀ ਹਿਸਾਬ ਕਿਤਾਬ ਇਹਦਾ?
ਇਹ ਪਹਿਲਾ ਸੂਆ ਸੂਈ ਜੀ ਸੰਧੂ ਸਾਹਿਬ।
ਅੱਛਾ, ਸੂਆ ਪਲੂਣੀ, ਓਕੇ।
ਹਾਂਜੀ, ਪਲੂਣ ਜੀ। ਹਾਂਜੀ,
ਤੇ ਮੂੰਹੋਂ ਚਾਰ ਦੰਦ, ਤੇ ਕਿੰਨੇ ਟਾਈਮ ਦੀ ਸੂਈ ਆ ਤੇ ਕਿੰਨੇ ਦੁੱਧ ਤੇ ਆ?
ਮੂੰਹੋਂ ਚਾਰ ਦੰਦ।
ਟਾਈਮ ਦੀ ਸੰਧੂ ਸਾਹਿਬ ਕੋਈ ਪੰਦਰਾਂ ਮੰਨ ਲਏ, ਕੋਈ ਵੀਹ ਮੰਨ ਲਏ, ਜੇ ਆਪਾਂ ਨੂੰ ਪੰਦਰਾਂ ਦਿਨ ਦੱਸੇ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ ਪੰਦਰਾਂ ਦਿਨਾਂ ਦੀ ਸੂਈ ਆ, ਅਗਲਾ ਭਾਵੇਂ ਵੀਹ ਵੀ ਮੰਨ ਲਏ ਯਾਰ, ਤੇ ਪਰ ਜਿਹੜੀ ਇਹਦੇ ਅੱਖ ਉੱਖ ਦੀ ਕੁਆਲਿਟੀ ਲੱਗੀ ਆ ਉਹ ਤਾਂ ਕੀ ਕਹਿਣੀ ਆ ਨਾ।
ਹਾਂਜੀ ਹਾਂਜੀ, ਕੋਈ ਵੀਹ ਮੰਨ ਲਏ। ਹਾਂਜੀ, ਅੱਖ ਉੱਖ ਪੱਲੀ ਮਰਕੀ ਐ, ਪਿਓਰ ਸੁਰਖ ਗੁਲਾਬੀ ਅੱਖ।
ਤੇ ਹੁਣ ਇਹਦੇ ਕੋਲੇ ਜਿਹੜਾ ਦੁੱਧ ਭਾਂਡੇ ਚ ਆਊਗਾ ਕਿੰਨਾ ਆਊਗਾ?
ਇਹਦੇ ਥੱਲੇ ਬਾਰਾਂ ਕਿਲੋ ਦੁੱਧ ਹੋਣਾ ਇਸ ਟਾਈਮ ਕੰਡੇ ਵਾਲਾ।
ਬਾਰਾਂ ਕਿਲੋ ਦੁੱਧ।
ਹਾਂਜੀ, ਆ ਮਗਰ ਕੱਟਾ, ਕੱਟਾ ਬਹੁਤ ਪਲਿਆ ਇਧਰ।
ਮਗਰ ਆ ਗਿਆ ਕੱਟਾ ਇਹਦੇ, ਆ ਮੂਹਰੇ ਹੀ ਖੜਾ ਸੱਜਣੋ। ਹਾਂ, ਤੇ ਬਾਕੀ ਯਾਰ ਤੇਰੀ ਝੋਟੀ ਦੀ ਜਿਹੜੀ ਕੁਆਲਿਟੀ ਆ ਨਾ ਉਹ ਕੋਈ ਕਹਿਣੇ ਆ ਹਨਾ, ਵੀ ਜਿਹੜੀ ਆ ਅੱਖ ਉੱਖ ਆ, ਆਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਹਨਾ।
ਹਾਂਜੀ,
ਤੇ ਬਾਕੀ ਗੁਣਾਂ ਦੀ ਵੀ ਗੁਥਲੀ ਆ। ਲਓ ਵੀ ਸੱਜਣੋ, ਮੈਂ ਕਿਹਾ ਨਾ ਤੁਹਾਨੂੰ ਵੀ ਗੁਣਾਂ ਦੀ ਵੀ ਗੁਥਲੀ ਹੋਊਗੀ ਜਿਹੜਾ ਥੱਲੇ ਵੜ ਗਿਆ ਵੀਰ।
ਆ ਵੇ ਆ ਵੇ
ਓਕੇ ਠੀਕ ਆ, ਮੇਰੇ ਤੋਂ ਡਰਦੀ ਆ ਇਹ।
ਕਰ ਕਰਦੀ ਥੋੜਾ।
ਹਾਂ, ਕੈਮਰੇ ਤੋਂ ਪਹਿਲਾਂ ਵੀ ਡਰਦੀ ਸੀ, ਤਾਂ ਹੀ ਪਰੇ ਹੋ ਕੇ ਖੜੀ ਆ ਹਨਾ।
ਹਾਂਜੀ ਹਾਂਜੀ
ਲਿਆ ਹਾਂ ਕੱਢ ਖਾਂ ਇਹਨੂੰ ਬਾਹਰ, ਇਹਦੀ ਤੋਰ ਕਰਾਈਏ ਚੈੱਕ।
ਹਾਂ
ਕੋਈ ਨਹੀਂ ਰਹਿਣ ਦੇ, ਹਾਂ ਜੇ ਲਾਉਣਾ ਹੋਇਆ ਬੱਚਾ ਲਾ ਦਿਆਂਗੇ।
ਹਾਂਜੀ।
ਤੇ ਬਾਕੀ ਸੱਜਣੋ ਕੱਦ ਕਾਠ ਗੁਰਵੰਤ ਵੀਰ ਤੁਰਦੀ ਝੋਟੀ ਤੋਂ ਗੈਸ ਤੁਸੀਂ ਲਾਇਓ, ਪੂਰੀ ਵੱਡੀ ਮੈਂਹ ਬਣੂਗੀ ਆਉਂਦੇ ਸੂਏ ਨੂੰ, ਅੱਜ ਵੀ ਪੂਰੀ ਵੱਡੀ ਮੰਨਿਓ।
ਕੱਦ ਕਾਠ ਸੰਧੂ ਸਾਹਿਬ ਪਹਿਲਾਂ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਹੈ।
ਹਾਂ, ਚਾਰ ਦੰਦ ਦੇ ਹਿਸਾਬ ਨਾਲ ਪੂਰਾ ਵੱਡਾ ਕੱਦ ਆ, ਬਾਰਾਂ ਕਿਲੋ ਦੁੱਧ ਆ, ਦੁੱਧ ਜਿੰਨਾ ਦੱਸਿਆ ਜਾਂਦਾ ਸੋਇਆ ਪਸ਼ੂ ਆ, ਤੁਸੀਂ ਚੋ ਲੈਣਾ।
ਹਾਂਜੀ, ਮੇਰਾ ਸੰਧੂ ਸਾਹਿਬ ਕੱਲਾ ਕੱਦ ਵੀ ਨਹੀਂ, ਨਾਲ ਵਜਨ ਵੀ ਫੁੱਲ ਆ।
ਹਾਂ, ਪਲੀ ਸੰਭੀ ਨਿੱਗਰ ਝੋਟੀ।
ਇੱਕ ਹੁੰਦਾ ਕਿ ਇੱਕ ਹੁੰਦਾ ਕਿ ਪਤਲਾ ਡੰਗਰ, ਉਹ ਚੱਕਰ ਨਹੀਂ ਗਾ।
ਹਾਂ, ਤੇ ਬਾਕੀ ਯਾਰ ਜਾਤ ਕੁਆਲਿਟੀ ਬਹੁਤ ਆ, ਜੇ ਕੋਈ ਚੰਗੇ ਸੱਜਣ ਸ਼ੌਕੀਨ ਬੱਚੇ ਲੈਣੇ ਚਾਹੁੰਦਾ ਨਾ ਮੈਂ ਤੋਂ, ਤੇ ਤੁਹਾਨੂੰ ਟੌਪ ਦੇ ਬੱਚੇ ਦੇਊਗੀ, ਕਿਉਂਕਿ ਚੰਗੇ ਟੀਕੇ ਲਵਾਇਓ, ਕਿਉਂਕਿ ਜਾਤ ਬਹੁਤ ਆ ਮੈਂ ਤੇ। ਵੇਖੋ ਆਹ ਚੀਜ਼ਾਂ ਨਾ ਕਿਤੇ ਕਰਮਾਂ ਨਾਲ ਲੱਭਦੀਆਂ, ਕਈ ਵਾਰੀ ਪੈਸੇ ਪਾ ਕੇ ਵੀ ਜੇਬ 'ਚ ਤੁਰੇ ਫਿਰੀਏ ਨਾ ਤਾਂ ਫੇਰ ਵੀ ਨਹੀਂ ਲੱਭਦੀਆਂ, ਇਹ ਨੋਟ ਕਰ ਲਿਓ ਗੱਲ। ਐ ਨਾ ਕਿ ਉਹ ਵੀ ਸਿਫਤ ਕਰੀ ਜਾਂਦੇ ਆ ਦੋਵੇਂ, ਪਰ ਸਿਫਤ ਇਹਦੇ ਕਰਨ ਯੋਗ ਚੀਜ਼ ਕੁਦਰਤ ਨੇ ਬਣਾਈ ਆ ਤੇ ਇਹਦੀ ਸਿਫਤ ਕੀਤੀ ਆਪਾਂ। ਇਹਨੇ ਆਪਦੀ ਸਿਫਤ ਸੱਜਣੋਂ ਆਪ ਨਹੀਂ ਕਰਨੀ ਕਰਮ ਵਾਲੀ ਨੇ, ਕਿਉਂਕਿ ਇਹਨੂੰ ਪਰਮਾਤਮਾ ਨੇ ਨਾ ਹੀਰਾ ਬਣਾ ਕੇ ਧਰਤੀ ਤੇ ਭੇਜਿਆ ਤੇ ਇਹਦੀ ਸਿਫਤ ਕਰਨੀ ਆਪਣਾ ਹੱਕ ਆ, ਕਿਉਂਕਿ ਟੌਪ ਦੀ ਚੀਜ਼ ਆ।
ਠੰਡੀ ਧੀਰੀ ਆ, ਉਂਝ ਕੋਈ ਗੱਲ ਨਹੀਂ। ਸੰਧੂ ਸਾਹਿਬ ਤਾਂ ਥੋੜੀ ਕੈਮਰੇ ਤੋਂ ਡਰਦੀ।
ਹਾਂ, ਇਹ ਕਰ ਗਈ ਥੋੜਾ ਜਿਹਾ, ਹੁਣ ਨਹੀਂ ਇਹ ਕਰਦੀ, ਇਹਨੂੰ ਪਤਾ ਲੱਗ ਗਿਆ ਵੀ ਨਹੀਂ ਆਂਦੇ ਕੁਛ।
ਹਾਂਜੀ,
ਤੇ ਫਿਰ ਸ਼ਾਹ ਜੀ ਕਿੱਥੇ ਜੇ ਕੱਢੀਏ ਸਾਪੇ ਦਾ?
ਡਿਮਾਂਡ ਸੰਧੂ ਸਾਹਿਬ ਇਹਦੀ ਕਰਾਂਗੇ ਸਵਾ ਲੱਖ ਰੁਪਈਆ।
ਓਕੇ, ਇੱਕ ਲੱਖ ਤੇ ਪੱਚੀ ਹਜ਼ਾਰ ਰੇਟ ਤਾਂ ਉਹ ਹੁੰਦੇ ਆਪਣੇ ਦੇਣ ਵਾਲੇ ਹਨਾ।
ਹਾਂਜੀ ਹਾਂਜੀ, ਇੱਕ ਵੀਹ ਦੀ ਦੇਵਾਂਗੇ, ਹਾਂ ਨਾ ਜਿਹੜੀ।
ਇੱਕ ਲੱਖ ਤੇ ਵੀਹ ਹਜ਼ਾਰ ਦੀ ਹਾਂ ਨਾ ਦੇ ਦਿਆਂਗੇ।
ਹਾਂਜੀ,
ਤੇ ਯਾਰ ਲੈਣ ਵਾਲੇ ਨੂੰ ਮਾੜੀ ਤਾਂ ਨਹੀਂ ਹਨਾ।
ਬਹੁਤ ਚੰਗੀ ਸੰਧੂ ਸਾਹਿਬ, ਪਲੂਣ ਕੱਟੀ ਥੱਲੇ ਬਾਰਾਂ ਕਿਲੋ ਦੁੱਧ ਆ।
ਆਉਂਦੇ ਸੂਏ ਨੂੰ ਪੰਦਰਾਂ ਸੋਲਾਂ ਕਿਲੋ ਵਾਲੀ ਮੈਂਹ ਵੀ ਬਣ ਜਾਣੀ ਘਰੇ।
ਵੇਖੋ
ਐਰਕੀ ਸੰਧੂ ਸਾਹਿਬ ਤੇਰਾਂ ਚੌਦਾਂ ਚੌਦਾਂ ਕਿਲੋ ਦੁੱਧ ਐਰਕੀ ਭਰਾ ਜੂਗੀ।
ਜੇ ਰਾਸ਼ਨ ਰੂਸ਼ਨ ਚੱਕਦੀ ਫੁੱਲ।
ਹਾਂਜੀ ਹਾਂਜੀ, ਤੁਹਾਨੂੰ ਪਤਾ ਮਹੀਨੇ ਤੇ ਜਾ ਕੇ ਸਵਾ ਮਹੀਨੇ ਦੇ ਪਹਿਲਾਂ ਮੈਂ ਦੁੱਧ ਤੇ ਜਾਂਦੀ।
ਓਕੇ, ਨਹੀਂ ਚੰਗੀ ਆ, ਕੋਈ ਸ਼ੱਕ ਨਹੀਂ। ਓਕੇ ਰਿਪੋਰਟ ਸੱਜਣੋ, ਇੱਕ ਲੱਖ ਤੇ ਵੀਹ ਹਜ਼ਾਰ ਤੇ ਬਾਕੀ ਪਿਆਰ ਮੁਹੱਬਤ ਮਾੜਾ ਮੋੜ ਛੋੜ ਛੱਪਾ।
ਹਾਂਜੀ, ਉਹ ਕੋਈ ਮੌਕੇ ਤੇ ਹੋ ਜਾਊਗਾ, ਹੁਣ ਜੇ ਝੋਟੀ ਦੇ ਹਿਸਾਬ ਨਾਲ ਆਪਾਂ ਬਿਲਕੁਲ ਜਾਇਜ਼ ਦੱਸਿਆ।
ਨਹੀਂ ਵਾਕਈ ਕੋਈ ਸ਼ੱਕ ਨਹੀਂ, ਹੀਰਾ ਕੱਟੀ ਆ।
ਹਾਂਜੀ ਹਾਂਜੀ,
ਓਕੇ, ਧੰਨਵਾਦ। ਤੇ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਤੀਜਾ ਸੂਆ ਸੂਈ ਜੀ, ਅੱਜ ਸੂਈ ਨੂੰ ਕੋਈ ਇਹਨੂੰ ਪੰਜਵਾਂ ਛੇਵਾਂ ਦਿਨ ਹੋ ਗਏ ਜੀ।
ਓਕੇ, ਪੰਜ ਛੇ ਦਿਨਾਂ ਦੀ ਸੂਈ ਤੇ ਸੂਆ ਸੂਈ ਤੀਜਾ।
ਹਾਂਜੀ, ਤੀਜਾ ਸੂਆ।
ਇਹਦੇ ਕੋਲੇ ਦੁੱਧ
ਇਹਦੇ ਥੱਲੇ ਹੁਣ ਬਾਰਾਂ ਕਿਲੋ ਹੋਊਗਾ ਬੋਲਾ, ਕੋਈ ਬੋਲਾ ਮੰਨ ਲਈ, ਕੱਚਾ ਬੋਲਾ ਮੰਨ ਲਈ।
ਠੀਕ ਆ, ਕੱਢੀ ਬਾਹਰ ਇਹਨੂੰ। ਮਗਰ ਇਹਦੇ ਕੱਟੀ ਕਿ ਕੱਟਾ?
ਕੱਟੀ ਇਹਦੇ ਮਗਰ।
ਇਹਦੇ ਮਗਰ ਸੱਜਣੋ ਕੱਟੀ, ਸੂਆ ਤੀਜਾ ਸੂਈ ਆ। ਗਿਆਰਾਂ ਬਾਰਾਂ
ਹਾਂਜੀ, ਗਿਆਰਾਂ ਬਾਰਾਂ ਕਿਲੋ ਹੋਣਾ ਇਸ ਟਾਈਮ।
ਗਿਆਰਾਂ ਬਾਰਾਂ ਕਿਲੋ ਪੰਜਾਂ ਦਿਨਾਂ ਦੀ ਸੂਈ ਥੱਲੇ ਆ। ਤੇ ਪਿਛਲੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਰਿਹਾ?
ਭਾਈ ਪਿਛਲੇ ਸੂਏ ਦੂਜੇ ਸੂਏ ਸੰਸਦਾਂ ਦੇ ਤੇਰਾਂ ਚੌਦਾਂ ਕਿਲੋ ਦੁੱਧ ਦੀ ਚੁਆਈ ਕਰਾਈ ਨੇ।
ਇਹਨਾਂ ਦਾ ਦੇਈ ਜਾਊ ਐਤਕੀ, ਚੋਣ ਚਾਣ ਸੌ ਦੀ ਸੌ ਹੋਊ, ਕਿਉਂਕਿ ਥਣ ਬੜਾ ਕੰਮ ਦਾ ਲੱਗਾ ਹਨਾ।
ਹਾਂਜੀ, ਇਹਨਾਂ ਭਰ ਦੂਗੀ ਐਤਕੀ। ਹਾਂ, ਚੋਣ ਚਾਣ ਬਹੁਤ ਚੰਗੀ। ਹਾਂਜੀ,
ਵੇਖਿਓ ਸੱਜਣੋ, ਹੈ ਨਾ ਕਿਆ ਬਾਤ। ਲੇਵੇ ਤੇ ਨਾੜਾਂ ਨੂੜਾਂ ਬੜੀਆਂ ਲੱਗੀਆਂ ਤੇ ਪਰ ਥੋੜੀ ਜੀ ਨਾ ਡਰਦੀ ਆ ਕੈਮਰੇ ਤੋਂ। ਆਹ ਵੇਖਿਓ, ਉਹਦੇ ਸਾਹਮਣੇ ਤਾਂ ਇਹ ਜਮਾਂ ਹੀ ਨਿੱਕੀ ਜੀ ਲੱਗਦੀ ਆ ਸੱਜਣੋ। ਬੜਾ ਕੱਦ ਕਾਠਾ ਨੀਲੀ ਰਾਵੀ ਝੋਟੀ ਦਾ ਬੜਾ ਵੱਡਾ।
ਉਹ ਤਾਂ ਕੱਦ ਕਾਠ ਸੰਸਦ ਨੀਲੀ ਝੋਟੀ ਦਾ ਵਾਧਾ ਜ਼ਿਆਦਾ।
ਵੇਖੋ
ਹਾਂਜੀ,
ਇਹ ਸ਼ਾਹ ਜੀ ਕਿੰਨੇ ਦੀ ਦਈਏ?
ਇਹ ਜੀ ਸੰਧੂ ਸਾਹਿਬ ਡਿਮਾਂਡ ਕਰਾਂਗੇ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ।
ਓਕੇ,
ਉਹ ਚੋਂ ਕੋਈ ਮਾਨਤਾਨ ਕਰਦਾ ਮੌਕੇ ਤੇ, ਇੱਕ ਪੰਜ ਦੀ ਦੇ ਦਾਂ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਿਆਂਗੇ, ਮਗਰ ਕੱਟੀ, ਗਿਆਰਾਂ ਬਾਰਾਂ ਬੌਲਾ, ਤੇਰਾਂ ਚੌਦਾਂ ਕਿਲੋ ਦੁੱਧ ਦੇਈ ਜਾਊ ਹਨਾ।
ਹਾਂਜੀ, ਤੇਰਾਂ ਚੌਦਾਂ ਕਿਲੋ ਦੁੱਧ ਭਰਾ ਦੂਗੀ।
ਓਕੇ ਰਿਪੋਰਟ ਹਨਾ। ਤੇ ਇਹਦਾ ਕੀ ਹਿਸਾਬ ਕਿਤਾਬ ਆ? ਤੁਸੀਂ ਹਰ ਤਰ੍ਹਾਂ ਦਾ ਮਾਲ ਲੈ ਲੈਂਦੇ ਹਨਾ?
ਸੰਧੂ ਸਾਹਿਬ ਜਿੱਦਾਂ ਦਾ ਫਿਰ ਭਾਅ ਫੜਤੇ ਨਾਲ ਲੈਣਾ ਪੈਂਦਾ।
ਆ ਵੀ ਹਾਂ, ਹਰ ਤਰ੍ਹਾਂ ਦਾ ਗਾਹਕ ਆਉਂਦਾ।
ਹਾਂਜੀ
ਇਹ ਕਿਵੇਂ ਸੂਈ ਹੈ ਨਾ?
ਹਾਂਜੀ, ਸੂਈ ਹੈ ਆਹ।
ਇਹ ਇਹਦਾ ਆ ਮਾਲੀ।
ਹਾਂਜੀ,
ਓਕੇ, ਇਹਦਾ ਕੱਟਾ ਸੱਜਣੋ।
ਕੋਈ ਵੀਹ ਦਿਨ ਮੰਨ ਲੇ, ਪੰਜੀ ਮੰਨ ਲੇ, ਮਹੀਨਾ ਮਹੀਨਾ ਮੰਨ ਲੇ ਅਗਲੇ ਦੇ ਸਾਹਮਣੇ।
ਚਲੋ ਉਹਦਾ ਅਗਲਾ ਬੱਚਾ ਹੀ ਵਿਖਾਤਾ ਜਦੋਂ। ਤੇ ਦੁੱਧ ਵਾਲੀ ਪੈਪ ਬੜੀ ਤਗੜੀ ਆਉਂਦੀ ਇਹਨੂੰ।
ਦੁੱਧ ਬਾਰਾਂ ਕਿਲੋ ਹੋਣਾ ਇਸ ਟਾਈਮ।
ਕਿਆ ਬਾਤ,
ਹਾਂਜੀ,
ਨਹੀਂ ਦੁੱਧ ਨੂੰ ਬੜੀ ਖਰੀ ਆ ਮੈਂ ਹਨਾ।
ਭਾਅ ਛੋਟਾ ਤੇ ਦੁੱਧ ਵੱਡਾ।
ਓਕੇ, ਤੋਰ ਕਰਾਂ ਹਾਂ ਚੈੱਕ।
ਹਾਂਜੀ,
ਹੁਣ ਸੂਆ ਸਾਵਾ ਕਿਹੜਾ ਦੱਸ ਦਈਏ ਇਹਦਾ?
ਸੂਆ ਸੰਧੂ ਸਾਹਿਬ ਆਪੇ ਲੋਕਾਂ ਨੇ ਆਈਡੀਆ ਲਾ ਲੈਣਾ।
ਭਾ ਤੋਂ ਹੀ ਠੀਕ ਆ।
ਹਾਂਜੀ, ਸੂਆ ਕੋਈ ਚੌਥਾ ਮੰਨ ਲੇ, ਪੰਜਵਾਂ ਮੰਨ,
ਓਕੇ, ਮੈਨੂੰ ਤੇਰੀ ਨੀਲੀ ਰਾਵੀ ਦੀ ਝੋਟੀ ਬਹੁਤ ਪਸੰਦ ਆਈ ਆ, ਬੜੀ ਸ਼ਾਨਦਾਰ ਝੋਟੀ ਆ ਸੱਜਣੋ।
ਸੂਆ ਕੋਈ ਚੌਥਾ ਮੰਨ ਲੇ, ਪੰਜਵਾਂ ਮੰਨ ਲੇ।
ਸੂਆ ਕੋਈ ਚੌਥਾ ਲਾ ਲੇ ਯਾਰ, ਪੰਜਵਾਂ, ਜਿਹੜਾ ਮਰਜ਼ੀ ਲਾਈ ਜਾਵੇ।
ਹਾਂਜੀ, ਅਗਲੇ ਦੇ ਸਾਹਮਣੇ ਜੋ ਕਹੇਗਾ।
ਓਕੇ, ਤੇ ਦੁੱਧ ਬਾਰਾਂ ਚੋਲੇ, ਬੱਚਾ ਕੱਟਾ।
ਦੁੱਧ ਬਾਰਾਂ ਕਿਲੋ ਕੰਡੇ ਵਾਲਾ ਆ, ਕੱਟਾ ਮਗਰ।
ਵੇਖੋ ਸੱਜਣੋ, ਤੇ ਇਹ ਕਿੰਨੇ ਦੀ ਦੇਈਏ ਫਿਰ ਅੱਜ? ਵੇਖੀ ਜਾਓ, ਜਾਨ ਦੇ ਉੜਦੀਆਂ ਵਾਲਾ ਕੰਮ ਹੀ
ਇਹਦੀ ਡਿਮਾਂਡ ਸੱਤਰ ਹਜ਼ਾਰ ਰੁਪਇਆ, ਉਹ ਚੋਂ ਕੋਈ ਮਾਨਤਾਨ ਹੋ ਜੂ ਮੌਕੇ ਤੇ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਉਹਦੇ ਚੋਂ। ਓਕੇ ਰਿਪੋਰਟ ਹੈ।
ਹਾਂ, ਪੈਂਹਠ ਹਜ਼ਾਰ ਦੀ ਦੇ ਦਾਂਗੇ,
ਦੋ ਲੈ ਵੀ ਕੱਢਤਾ ਸੱਪ ਫਿਰ ਉਹਨੇ ਤਾਂ ਹੈ ਲਾਤੀ ਬੋਲੀ।
ਪੈਂਹਠ ਦੀ ਦੇ ਦਾਂਗੇ, ਚਲੋ ਪੈਂਹਠ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ, ਬਾਰਾਂ ਕਿਲੋ ਦੁੱਧ, ਰੱਸਾ ਪੈਪ, ਮੱਛੀ ਮੋਟਰ ਵਾਲਾ ਹੀ ਆਉਂਦਾ ਕਰਮ ਵਾਲੀ ਨੂੰ। ਠੀਕ ਆ, ਵਜੂਦ ਅੱਜ ਜੇ ਜਿਹਾ ਹੈਗਾ ਤੁਹਾਡੇ ਸਾਹਮਣੇ ਆ, ਤੇ ਪਰ ਮੇਰਾ ਮੰਨਣਾ ਵੀ ਚੋਣ ਤੇ ਦੁੱਧ ਵਾਲੇ ਪਾਸਿਓਂ ਮੈਂ ਤਗੜੀ ਸੀ, ਕਿਸੇ ਭੈਣ ਭਰਾ ਨੇ ਸਾਂਭੀ ਘੱਟ ਆ ਸੱਜਣੋ।
ਆ ਵੇਖੋ ਮਾਲੀ, ਮਾਲੀ ਵੇ ਪਾਲਿਆ ਦੁੱਧ ਛੱਡ ਗਈ।
ਵੇਖੋ ਵਾਕਿਆ ਹੀ
ਇੱਕ ਗੱਲ ਹੈਗੀ ਸੰਧੂ ਸਾਹਿਬ, ਚੋਣ ਇਹਦਾ ਹੈਗਾ ਇਹ ਸਾਰੀਆਂ ਨਾਲੋਂ ਜ਼ਿਆਦਾ, ਦੋ ਲੱਖ ਦੀ ਮੱਝ ਨਾਲੋਂ ਜ਼ਿਆਦਾ ਹੈ।
ਹਾਂਜੀ, ਓਕੇ, ਠੀਕ ਆ ਠੀਕ ਆ।
ਉਹ ਤੁਹਾਡੇ ਸਾਹਮਣੇ ਚੋਣੀ ਉਹਨੇ।
ਵੈ ਜਾਂਦੀ ਗਵਾਂਢੀਆਂ ਦੀ ਕੰਧ ਵੀ ਲੰਘ ਜੇ ਧਾਰ ਹੈ। ਨਹੀਂ, ਵਾਕਿਆ ਹੀ ਸਹੀ ਗੱਲ ਆ। ਆਹ ਵੇਖੋ ਤੇ okay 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 okay, ਧੰਨਵਾਦ ਧੰਨਵਾਦ।
ਆ ਵੇਖੋ, ਅਜੇ ਕੋਈ ਪਸਮਾ ਨਹੀਂ ਕਰਾਇਆ ਉੱਤੋਂ ਆਪਾਂ। ਹਾਂਜੀ, ਆ ਵੇਖੋ
ਨਹੀਂ ਠੀਕ ਆ ਜੱਟਾ, ਚੋਣ ਸੌ ਦੀ ਸੌ ਹੁਣੇ ਠੁੱਕ ਜਾਣੇ ਕੱਲੇ ਨੇ ਹਨਾ।
ਚੋਣ ਬੜੀ। ਹਾਂਜੀ,
ਪਸਮਾਲਾ ਮਾੜੀ ਜੀ ਸੱਜਣੋ, ਪਸਮਾ ਕਰ ਲਿਆ ਆ, ਚੈੱਕ ਕਰ ਲਓ। ਕਰਮ ਵਾਲੀ ਜਿਉਂਦੀ ਰਵੇ, ਜਿੰਨੇ ਜੋਗੀ ਹੈ ਨਾ, ਚੰਗੀ ਸੇਵਾ ਕਰਿਓ ਤੇ ਚੰਗਾ ਦੁੱਧ ਪਾਊਗੀ। ਅੱਜ ਵੀ ਚੰਗਾ ਹੀ ਆ, ਘੱਟ ਦੁੱਧ ਅੱਜ ਵੀ ਨਹੀਂਗਾ।
ਆ ਵੇਖੋ।
ਕਿਆ ਬਾਤ ਆ, ਵਾਕਿਆ ਯਾਰ ਤੇਰੀ ਗੱਲ ਹਨਾ, ਦੋ ਲੱਖ ਵਾਲੀ ਵਾਲਾ ਹੀ ਚੋਣ ਲੱਗਾ ਹਨਾ।
ਹਾਂ, ਜਵਾਬ ਪਸਮਾ ਸੰਧੂ ਸਾਹਿਬ ਬਾਹਲਾ ਜ਼ਿਆਦਾ।
ਆਹੋ ਚੱਲ, ਇਹ ਸਾਂਭੀ ਨਹੀਂ ਕਿਸੇ ਨੇ, ਵੱਟਿਆ ਵੀ ਕੀ ਫਰੇ ਦਾ
ਚਵਾਈ ਮਿੰਟਾਂ ਸਕਿੰਟ ਵਾਲੀ ਆ, ਬਹਿੰਦੇ ਬਹਿੰਦੇ ਹੋ ਜਾਂਦੀ।
ਵਾਕਈ। ਤੇ ਇਹ ਕਹਿਤੀ ਆਪਾਂ ਪੈਂਹਠ ਹਜ਼ਾਰ ਦੀ ਹਾਂ ਨਾ ਕਰਤੀ ਜੀ, ਤੋਂ ਰੱਸਾ ਛੋੜੀ ਆ।
ਇਹ ਪੈਂਹਠ ਹਜ਼ਾਰ ਦੀ ਆ ਨਾ, ਜਿਹ ਚ ਰੱਸੇ ਰੱਸੇ ਦੀ ਛੋੜ ਹੋਊਗੀ।
ਓਕੇ, ਧੰਨਵਾਦ। ਤੇ ਆ ਮੈਂ ਦਾ ਕੀ ਹਿਸਾਬ ਆ?
ਆ ਪਿੱਛੇ ਕਰਦੇ ਬੱਚਾ।
ਹੂੰ, ਕੋਈ ਨਹੀਂ,
ਇਹ ਵੀ ਸੂਈ ਜੀ ਆ, ਇਹਦਾ ਇਹਦੇ ਇਹ ਦੂਜਾ ਸੂਆ।
ਇਹ ਵੀ ਸੂਈ, ਇਹ ਝੋਟੀ, ਇਹ ਵੀ ਤੇਰੀ ਚੰਗੀ ਚੰਗੀ ਨਹੀਂ ਝੋਟੀ।
ਹਾਂਜੀ, ਦੂਜਾ ਸੂਆ, ਇਹਦੇ ਥੱਲੇ ਬਾਰਾਂ ਕਿਲੋ ਦੁੱਧ ਹੈ।
ਓਕੇ,
ਹਾਂਜੀ, ਕੋਈ ਮਹੀਨੇ ਦੀ ਮੰਨ ਲਏ, ਡੇਢ ਮਹੀਨੇ ਦੀ ਮੰਨ ਲਏ। ਆ ਕੱਟੀ ਜੀ। ਦੋ ਦੀ ਮੰਨ।
ਭਾਵਾਂ ਦੋ ਦੀ ਮੰਨ ਲੈ, ਮਗਰ ਕੱਟੀ ਕੱਢੀ ਕਰਾਂ ਬਾਹਰ, ਇਹਨੂੰ ਵੀ ਵਿਖਾਉਣੇ ਆਪਾਂ ਇਹ ਵੀ।
ਹਾਂਜੀ ਹਾਂਜੀ,
ਤੇ ਬਾਰਾਂ ਕਿਲੋ ਦੁੱਧ, ਸੂਆ ਦੂਜਾ ਸੂਆ, ਤੇ ਜਾਤ ਕੁਆਲਿਟੀ ਚੰਗੀ ਆ ਹਨਾ।
ਸੂਆ ਦੂਜਾ। ਚਾਰ ਪੰਜ ਸੰਸਾ ਬਹੁਤ ਚੰਗੀ।
ਹਾਂ ਵਾਕਿਆ ਹੀ। ਤੇ ਆਹ ਕੱਟੀ ਆ ਸੱਜਣੋ, ਇਹ ਹੁਣ ਸੂਆ ਵੀਰ ਹਰਾ ਨੇ ਤੁਹਾਡੇ ਤੇ ਡਿਪੈਂਡ ਕਰਤਾ, ਤੁਸੀਂ ਮਹੀਨੇ ਦਾ ਲਾ ਲਿਓ, ਤੁਸੀਂ ਦੋ ਦਾ ਲਾ ਲਿਓ।
ਇਹ ਸੰਸਾਰ ਦੁੱਧ ਵਧਣ ਡਈ ਜੇ, ਦਸ ਕਿਲੋ ਚੋ ਕੇ ਲਿਆਂਦੀ, ਬਾਰਾਂ ਕਰ ਗਈ ਜੇ।
ਕਿਆ ਬਾਤ। ਨਹੀਂ, ਇਹ ਇਹ ਆਈ ਉਹ ਜੇ ਥਾਂ ਆ ਹਨਾ, ਜਾਤ ਬਹੁਤ ਸੀ, ਮੱਝ ਦਾ ਕੋਈ ਕਸੂਰ ਨਹੀਂ।
ਹਾਂਜੀ, ਇਹਦੀ ਸਾਂਭ ਨਹੀਂ ਜੀ ਹੋਈ।
ਹਾਂ, ਇਹ ਵੀਰੇ ਬਾਹਲਾ ਨਹੀਂ, ਤੇਰਾਂ ਚੌਦਾਂ ਕਿਲੋ ਦੁੱਧ ਮਹਿਣੇ ਦੇਣਾ ਹੀ ਦੇਣਾ ਹੀ।
ਹਾਂਜੀ,
ਨਾੜਾਂ ਨੂੜਾਂ ਵੇਖਿਓ, ਚਵਾਈ ਸੌ ਦੀ ਸੌ।
ਚਵਾਈ ਬਹੁਤ ਚੰਗੀ ਲੱਗੀ ਇਹਨੂੰ,
ਓਕੇ, ਵੇਖੋ ਸੱਜਣੋ, ਹੈ ਨਾ ਕਿਆ ਬਾਤ ਵਾਲੀ ਗੱਲ।
ਵੱਡਾ ਕੱਦ ਕਾਠ ਜੀ।
ਨਹੀਂ ਠੀਕ ਆ ਜੱਟਾ, ਕੋਈ ਸ਼ੱਕ ਨਹੀਂ, ਓਕੇ ਆ ਜਮਾ। ਮਗਰ ਵੀ ਕੱਟੀ
ਹਾਂਜੀ,
ਤੇ ਲੇਵਾ ਲਾਲੀ ਵਾਲਾ, ਤੇ ਚੰਗੀ ਚੰਗੀ ਮੈਂ ਆ, ਕੋਈ ਮਾੜੀ ਨਹੀਂ ਗੀ। ਇਹਦਾ ਰੇਟ?
ਠੰਡੀ ਸੀਲ ਬੜੀ ਜੀ, ਚੋਣ ਦੇ ਟਾਈਮ ਤੇ ਆਵਾਜ਼ਾਂ ਮਾਰਦੀ।
ਚਲੋ ਸ਼ੁਕਰ ਆ ਕਰਮ ਵਾਲੀ ਹਨਾ, ਉਸ ਮਾਂ ਉਹਨੇ ਹੁਣ ਸਿੱਟਿਆ ਹੀ ਵਾ ਇਕੱਲੇ ਠੋਕੇ ਉਹਨੇ ਵਿਚਾਰੀ ਨੇ।
ਹਾਂਜੀ,
ਇਹ ਕਿੰਨੇ ਦੀ ਦੇ ਦਈਏ?
ਇਹਦੀ ਡਿਮਾਂਡ ਸਾਨੂੰ ਸੌ ਬਹੱਤਰ ਹਜ਼ਾਰ ਰੁਪਈਆ, ਇਹ ਸੱਤਰ ਦੀ ਦੇ ਦਾਂਗੇ।
ਓਕੇ,
ਹਾਂ
ਮੁੱਲ ਇਹਦਾ ਬਹੱਤਰ ਹਜ਼ਾਰ ਰੁਪਈਆ ਤੇ ਸੱਤਰ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ, ਦੁੱਧ ਦੁੱਧ ਬਾਰਾਂ ਕਿਲੋ ਭਾਵੇਂ ਕੋਈ ਆਪਦੀ ਤਿੰਨ ਟਾਈਮ ਤਸੱਲੀ ਕਰੇ, ਚਾਰ ਟਾਈਮ ਕਰੇ।
ਠੀਕ ਆ, ਧੰਨਵਾਦ। ਉਹ ਦੁੱਧ ਤਾਂ ਜਦੋਂ ਸੂਈ ਮੈਂ ਅਗਲਾ ਚੋ ਸਕਦਾ।
ਹਾਂਜੀ
ਤੇ ਆਹ ਕਿਵੇਂ ਤਿਆਰੀ ਸੂਣ ਦੀ ਵੀ ਕਰਦੀ ਲੱਗਦੀ ਹੈ ਨਾ, ਅੱਜ ਇਹਦੀ ਤਾਂ ਪੂਰੀ ਚਰਚਾ ਹੋਣੀ ਚਾਹੀਦੀ ਹੈ ਯਾਰ।
ਹਾਂਜੀ, ਬਿਲਕੁਲ ਤਿਆਰੀ ਤੇ ਜੀ। ਹਾਂਜੀ,
ਲੇਵਾ ਬੜਾ ਚੰਗਾ ਤੇਰੀ ਮੈਂ ਥੱਲੇ ਹਨਾ।
ਲੇਵਾ ਗਾਵਾਂ ਵਾਲਾ ਸੰਸੋ ਗਾਵਾਂ ਵਾਲਾ ਲੱਗਾ।
ਕੱਢ ਖਾ ਯਾਰ ਬਾਹਰ ਇਹਨੂੰ ਕਰਮਾਂ ਵਾਲੀ ਨੂੰ। ਸੂਆ ਕਿਹੜਾ ਸੂੰਦੀ ਆ?
ਸੂਆ ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ, ਉਹ ਅਗਲੇ ਦੇ ਸਾਹਮਣੇ ਆ, ਪਰ ਮਾਲਕਾਂ ਨੇ ਕਹਿਣਾ ਕਿ ਤੀਜਾ ਸੂਆ ਸੂਣਾ।
ਮਾਲਕਾਂ ਨੇ ਤੀਜਾ ਦੱਸਿਆ, ਅਗਲਾ ਭਾਵੇਂ ਯਾਰ ਜਿਹੜਾ ਮਰਜ਼ੀ ਮੰਨ ਲੇ, ਪਰ ਯਾਰ ਕਰਮਾਂ ਵਾਲੀ ਮੈਂ ਤੇਰੀ ਦੁੱਧ ਵਾਲੀ ਤੇ ਪਰ ਸੰਭੀ ਘੱਟ ਹਨਾ।
ਹਾਂਜੀ,
ਕਿਆ ਬਾਤ। ਵੇਖਿਓ ਸੱਜਣੋ, ਤੁਰਦੀ ਮੈਂ ਦਾ ਲੇਵਾ ਭਾਂਡਾ।
ਦੁੱਧ ਤੇਰਾਂ ਚੌਦਾਂ ਕਿਲੋਆਂ ਦੇ ਭਰਾਉਂਦੀ ਜੀ।
ਇਹਦਾ ਕੋਈ ਕਸੂਰ ਨਹੀਂ, ਇਹ ਦੁੱਧ ਇੰਨਾ ਦਿੰਦੀ ਹੋਊਗੀ। ਵਾਕਿਆ ਹੀ ਤੇਰੀ ਗੱਲ ਸਹੀ ਆ। ਵੇਖੋ ਸੱਜਣਾ, ਤੇ ਜੇ ਇਹੀ ਮੈਂਹ ਕਿਤੇ ਸੰਭੀ ਹੁੰਦੀ ਤੇ ਫੇਰ ਗੱਲ ਕਿੱਧਰ ਨੂੰ ਜਾਂਦੀ। ਵੇਖੋ ਤੁਰਦੀ ਦਾ ਲੇਵਾ ਭਾਂਡਾ, ਕਿਆ ਬਾਤ ਆ ਯਾਰ, ਬਹੁਤ ਚੰਗੀ ਆ। ਤੇ ਬਿਲਕੁਲ ਤਿਆਰੀ ਦੇ ਵਿੱਚ ਆ, ਨੋਟ ਕਰ ਲਿਓ, ਕਿਉਂਕਿ ਬੱਚਾ ਰਾਤ ਨੂੰ ਦੇ ਦੇ, ਕੱਲ ਨੂੰ ਤੜਕੇ ਦੇ ਦੇ। ਹੁਣ ਬਿਲਕੁਲ ਠੋਕਰਾਂ ਤੇ ਲੇਵਾ ਭਰ ਕੇ ਖੜ ਗਈ ਆ। ਸੂਆ ਤੁਸੀਂ ਮੰਨ ਲੈਣਾ ਕਿਹੜਾ ਸੂੰਦੀ ਆ ਕਰਮਾਂ ਵਾਲੀ। ਥਣਾਂ ਲਿਓ ਓਕੇ,
ਹਾਂਜੀ, ਥਣਾ ਦੀ ਆ ਤਿੱਪਣ ਬਹੁਤ ਚੰਗੀ,
ਥਣਿਆਂ ਦੇ ਭਾਰ ਦੀ ਤਾਂ ਓਕੇ ਆ ਹਨਾ।
ਥਣਾ ਦੀ ਤੇ ਪਿੱਛੇ ਦੀ ਆਈਟਮ ਤੇ ਆਪਣੀ ਗਰੰਟੀ ਵਾਲੀ ਗੱਲ ਹੈ।
ਵਾਕਿਆ ਯਾਰ ਕਰਮਾਂ ਵਾਲੀ ਨਾ ਆਪਦੇ ਵੈਤ ਨਾਲੋਂ ਵੀ ਲੇਵਾ ਚੰਗਾ ਬਣਾਈ ਖੜੀ ਆ ਹਨਾ। ਕਿੰਨੇ ਦੀ ਹੋ ਜੂਗੀ ਅੱਜ?
ਇਹ ਜੀ ਸੰਧੂ ਸਾਹਿਬ ਅੱਜ ਜਿਹੜੀ ਡਿਮਾਂਡ ਆ ਸਹੀ ਜਿੱਥੇ ਦੇ ਦਾਂਗੇ ਪਝੱਤਰ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਕੋਈ ਮੌਕੇ ਤੇ ਮਾਨਤਾ ਹੋ ਜੂ।
ਉਹਦੇ ਚੋਂ ਪਿਆਰ ਮੁਹੱਬਤ ਪਝੱਤਰ ਹਜ਼ਾਰ ਚੋਂ।
ਹਾਂਜੀ,
ਰੇਟ ਅੱਜ ਠੀਕ ਆ ਫੇਰ ਆਪਣੇ ਹਨਾ।
ਆਜੇ ਵੀ ਲੇਵਾ ਬਹਿੰਦੀ ਉੱਠਦੀ ਵੀ ਜਿਹੜੇ ਮਾੜੇ ਮੋਟੇ
ਨਹੀਂ ਲੇਵਾ ਤਾਂ ਬੜਾ ਗੁਰਵੰਤ ਵੀਰੇ ਕਰ ਹੈ,
ਜਿਹੜੇ ਮਾੜੇ ਮੋਟੇ ਵਾਟਰ ਰਹਿ ਗਏ ਉਹ ਵੀ ਕੱਢ ਜੂਗੀ ਤੇਰੇ ਕੋਲ।
ਐ ਤਾਂ ਜੇਰ ਜੂਰ ਪਾਉਂਦੀ ਨੇ ਠੋਕ ਜਾਣੇ ਕੱਲੇ ਹਜੇ ਨਾ ਪੁੱਤ ਓਏ।
ਹਾਂਜੀ ਹਾਂਜੀ,
ਵੇਖੋ ਸੱਜਣੋ, ਅਮਰੀਕਨ ਗਾਂ ਹੀ ਆ।
ਆ ਵੇਖੋ। ਹਾਂਜੀ,
ਨਹੀਂ ਚੰਗੀ ਆ ਯਾਰ ਮੈਂ ਤੇਰੀ ਇਹ ਵੀ ਹਨਾ, ਆਪਦੇ ਵੈਦ ਦੇ ਹਿਸਾਬ ਨਾਲ ਭਾਅ ਵੀ ਫਿਰ ਜਾਇਜ਼ ਆ। ਆਹ ਲੇਵਾ ਕਿਤੇ ਹੋਰ ਨੂੰ ਲੱਗਿਆ ਹੁੰਦਾ ਤੇ ਰੇਟ ਵੀ ਡੂਢ ਦੋ ਲੱਖ ਹੋਣਾ ਸੀ।
ਭਾ ਸੰਧੂ ਸਾਹਿਬ ਉਹ ਫਿਰ ਸੰਧੂ ਸਾਹਿਬ ਉਹ ਉਹਦੇ ਹਿਸਾਬ ਨਾਲ ਰੇਟ ਹੋ ਜਾਣਾ ਜੇ ਥੋੜੀ ਝੋਟੀ ਹੁੰਦੀ।
ਹੁਣ ਪਝੱਤਰ ਹਜ਼ਾਰ ਦੀ,
ਹਾਂਜੀ, ਪਝੱਤਰ ਹਜ਼ਾਰ ਦੀ,
ਤੇ ਆਹ ਕਹਿਤੀ ਆਪਾਂ ਬਹੱਤਰ ਹਜ਼ਾਰ ਦੀ, ਸੱਤਰ ਦੀ।
ਇਹ ਸੱਤਰ ਦੀ।
ਹਾਂ ਨਹੀਂ, ਇਹ ਵੀ ਤੇਰੀ ਚੰਗੀ ਝੋਟੀ ਆ, ਬੇਫਿਕਰ ਹੋ ਕੇ ਖਰੀਦਦਾਰੀ ਕਰਿਓ।
ਹਾਂਜੀ,
ਤੇ ਗੁਰਵੰਤ ਵੀਰੇ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਪਹਿਲਾ ਸੂਆ ਜੇ, ਖੀਰੀ ਜੇ, ਮੂੰਹ ਦੰਦੀ।
ਓਕੇ, ਸੂਆ ਸੂਗੀ ਪਹਿਲਾਂ ਤੇ ਮੂੰਹੋਂ ਖੀਰੀ ਤੇ ਹੈ ਭਲਵਾਨਾਂ ਵਰਗੀ ਹਨਾ।
ਹਾਂਜੀ, ਖੀਰੀ, ਹਾਂਜੀ,
ਨਹੀਂ ਠੀਕ ਆ ਯਾਰ, ਠੰਡੀ ਧੀਰੀ ਹੈ ਨਾ ਪੂਰੀ।
ਠੰਡੀ ਧੀਰੀ ਵੀ ਬਹੁਤ ਇਧਰ ਦੇਖੋ, ਪੂਛ ਚੱਕ ਲੈਂਦੀ।
ਥਣ ਕਿੱਡਾ ਕੰਮ ਦਾ ਕੱਟੀ ਨੂੰ, ਤੇ ਨੀਲੀ ਜੀ ਆ ਗਈ।
ਹਾਂਜੀ ਹਾਂਜੀ, ਨੀਲੀ ਜੇ, ਸਾਰੇ ਪੱਖ ਰੱਖਦੀ ਨੀਲੀ, ਅੱਖ ਵੀ ਪੈਰਾਂ, ਹਾਂਜੀ ਪੈਰਾਂ ਦੇ ਵੀ।
ਹਾਂ, ਅੱਖ ਉੱਖ ਪੈਰ ਚਾਰੇ ਠੋਡੀ ਬੁੱਲ ਸਾਵਾ ਓਕੇ।
ਹਾਂਜੀ,
ਲਿਆ ਕੱਢ ਇਹਨੂੰ ਬਾਹਰ, ਦਿਨ ਲੈ ਜੂ ਹਜੇ ਦਸ ਆਰਾਮ ਨਾਲ, ਤੇ ਬਣੂ ਚੰਗੀ।
ਦਿਨ ਅੱਠ ਤੋਂ ਦਸ ਦਿਨ ਲਊਗੀ। ਹਾਂਜੀ, ਬਹੁਤ ਚੰਗੀ ਬਣੂਗੀ।
ਤੇ ਦੁੱਧ ਦਾ ਕੀ ਆਈਡੀਆ ਲਾਈਏ? ਪਰ ਇਹਨੂੰ ਕਰ ਇਹਨੂੰ ਮਾੜੀ ਜੀ ਕਰਾਂ।
ਦੁੱਧ ਪਹਿਲੇ ਸੂਏ ਸੰਸਾ ਗਿਆਰਾਂ ਬਾਰਾਂ ਕਿਲੋ, ਦਸ ਤੋਂ ਪਲੱਸ ਹੀ ਜਾਊਗੀ।
ਹਾਂ, ਦਸ ਕਿਲੋ ਖੁੱਲਾ ਪਾਊਗੀ,
ਹਾਂਜੀ, ਦਸ ਤੋਂ ਪਲੱਸ ਹੀ ਜਾਊਗੀ, ਅੰਦਰ ਨਹੀਂ ਰਹਿੰਦੀ।
ਬਾਕੀ ਸੰਭੀ ਚੰਗੀ ਆ।
ਹਾਂਜੀ, ਜਾਤ ਪਾਤ ਬਹੁਤ ਚੰਗੀ ਹੈ,
ਨਹੀਂ ਵਾਕਈ ਕੋਈ ਸ਼ੱਕ ਨਹੀਂ, ਓਕੇ ਰਿਪੋਰਟ ਆ, ਚੰਗੀ ਆ ਝੋਟੀ ਸੱਜਣੋ। ਤੇ ਬਾਕੀ ਹਜੇ ਹੈ ਵੀ ਕਹਿੰਦੇ ਖੀਰੀ। ਲੈ ਚੱਲ ਕੋਈ ਨਹੀਂ, ਕਿਆ ਬਾਤ ਵਾਲੀ ਕੱਟੀ ਆ ਸੱਜਣੋ, ਵਹਿ ਚੱਕੜ ਚ ਬਹਿਣ ਨੂੰ ਫਿਰਦੀ ਹੈ ਨਾ। ਨਹੀਂ ਠੀਕ ਆ, ਹਾਂ ਪੂਛ ਚੱਕਦੀ ਆ।
ਠੰਡੀ ਧੀਰੀ ਬਹੁਤ ਹੈ ਕੱਟੀ ਸੰਧੂ ਸਾਹਿਬ।
ਤੇ ਬਾਕੀ ਸੱਜਣੋ ਹਜੇ ਦਸ ਦਿਨ ਪਏ ਆ, ਤੇ ਜਿਹੜੇ ਹਿਸਾਬ ਨਾਲ ਨਾ ਇਹਨੇ ਆਹ ਸਟਾਰਟ ਕੀਤਾ ਕੰਮ ਤੇ ਲੇਵਾ ਚੰਗਾ ਬਣਾਊਗੀ, ਕੋਈ ਬੇਫਿਕਰੀ ਵਾਲੀ ਆ। ਤੇ ਜੇ ਇਹ ਇਹਦਾ ਫਿਰ ਹਿਸਾਬ ਕਿਤਾਬ ਕਿੱਡਾ ਕਰੂਗਾ?
ਇਹ ਜਿਹੜੀ ਅੱਜ ਦੀ ਡਿਮਾਂਡ ਹੈ ਸੰਧੂ ਸਾਹਿਬ, ਜਿਹੜੀ ਹਾਂ ਨਾ ਵਾਲੀ ਮੁੱਲ ਕਰਨ ਨੂੰ ਭਾਵੇਂ ਨੱਬੇ ਕਰ ਲਈਏ, ਇਹ ਦੇਣੀ ਜਿੱਥੇ ਪਚਾਸੀ ਹਜ਼ਾਰ ਦੀ ਦੇ ਦਾਂਗੇ ਹੁਣ।
ਜਮਾਂ ਹੀ ਮੇਰੇ ਦਿਮਾਗ ਜੇ ਵਾਲੀ ਸੱਟ ਮਾਰੀ ਆ। ਮੈਂ ਵੀ ਇੱਥੇ ਜੇ ਸੋਚਿਆ ਵੀ ਪਚਾਸੀ ਦਾ ਕਰੂਗਾ ਇਹਦਾ ਲੱਗਦਾ ਮੈਨੂੰ,
ਹਾਂਜੀ, ਪਰ ਪਚਾਸੀ ਸੰਧੂ ਸਾਹਿਬ ਇਹ ਕੱਟੀ ਦਾ ਕੋਈ ਮੁੱਲ ਨਹੀਂਗਾ।
ਹਨਾ, ਵੀ ਅੱਜ ਦੇ ਹਿਸਾਬ ਨਾਲ।
ਹਾਂਜੀ ਹਾਂਜੀ,
ਤੇ ਜੇ ਹੋ ਗਈ ਤਿਆਰ ਤੇ ਫੇਰ ਇਹਦਾ ਲੇਖਾ ਜੋਖਾ ਕੋਈ ਹੋਰ ਹੋ ਜਾਣਾ, ਹਨਾ।
ਦੋਂਦੀਆਂ ਖੀਰੀਆਂ ਨਹੀਂ ਜੇ ਸੁੰਦੀਆਂ, ਇਹ ਖੀਰੀ ਆ।
ਹਾਂ, ਤੇ ਇਹ ਵੀ ਫਰਕ ਪੈਣਾ ਅਸਕਰ, ਹਨਾ।
ਹਾਂਜੀ
ਜਿਹਨੇ ਸਾਂਭ ਕੇ ਖੀਰੀ ਗੱਭਣ ਕੀਤੀ, ਪੈਸੇ ਉਹਨੇ ਵੀ ਵੱਟੇ ਆਪਣੇ ਤੋਂ।
ਹਾਂਜੀ, ਇੱਧਰ ਦੇਖੋ।
ਨਹੀਂ, ਚੰਗੀ ਆ, ਕੋਈ ਸ਼ੱਕ ਨਹੀਂ, ਲਾਭਦਾਇਕ ਰਹੂਗੀ, ਘਾਟੇ ਵਾਲਾ ਸੌਦਾ ਨਹੀਂ ਜਿਹੜਾ ਵੀ ਲੈ ਗਿਆ, ਹਨਾ।
ਹਾਂਜੀ, ਇਹ ਵਾਧੇ ਬੰਦੀ ਹੈ ਸੰਧੂ ਸਾਹਿਬ, ਅਗਲੇ ਸੂਏ ਨੂੰ ਘਾਟੇ ਵਾਲੀ ਥੋੜਾ।
ਤੇ ਆਹ ਹੀਰਾ ਕਿਵੇਂ ਆ?
ਇਹ ਦੋਂਦੀ ਜਮੂ, ਇਹ ਵੀ ਪਹਿਲਣ ਕੱਟੀ।
ਮੂੰਹ ਦੋਂਦੀ, ਕਿਆ ਬਾਤ ਹੈ ਯਾਰ।
ਹਾਂਜੀ, ਪਿਓਰ ਦੋਂਦੀ।
ਤੇ ਇਹ ਐਂ ਜੇ ਨਹੀਂ ਲੱਗਦਾ ਜਿਵੇਂ ਆਪਣੇ ਕੋਲੇ ਤੁਹਾਡੇ ਘਰੇ ਰਵਾ ਚੰਗਾ ਹਨਾ ਪਸ਼ੂਆਂ ਦਾ, ਉਹ ਰਵੇ ਜੇ ਨਾਲ ਨਹੀਂ ਮੈਚ ਕਰਦੀ, ਹਨਾ।
ਹਾਂਜੀ ਹਾਂਜੀ, ਉਹ ਰਵੇ ਨਾਲ ਪੂਰੀ ਮੈਚ ਕਰ ਖਾਂਦੀ ਹੈ।
ਹਾਂ, ਵੇਖੋ ਸੱਜਣੋ, ਇਹਦੀ ਕੁਆਲਿਟੀ ਨਾ ਬਹੁਤ ਚੰਗੇ ਦੁੱਧ ਵਾਲੀ ਮੈਂਹ ਬਣੂਗੀ ਆਉਂਦੇ ਸੂ।
ਸ਼ਕੀਨੀਆਂ ਸ਼ਕੂਨੀਆਂ ਸੰਧੂ ਸਾਹਿਬ ਬਹੁਤ ਜ਼ਿਆਦੀਆਂ ਕੱਟੀ ਨੂੰ।
ਸ਼ਕੀਨੀ ਵੀ ਤੇ ਦੁੱਧ ਵੀ ਬਹੁਤ ਭਰੂਗੀ ਇਹ।
ਹਾਂਜੀ, ਦੁੱਧ ਬਹੁਤ ਚੰਗਾ ਖੁੱਲਾ ਭਰ ਦੂ ਪਹਿਲੇ ਸੂਏ।
ਹਾਂ, ਪਹਿਲੇ ਸੂਏ ਵੀ ਤੇ ਦੂਜੇ ਨੂੰ ਤਾਂ ਦੁੱਖ ਹੀ ਤੋੜ ਜੂ, ਹਨਾ।
ਹਾਂ, ਅਜੇ ਅੱਠ ਤੋਂ ਦਸ ਦਿਨ ਵੀ ਨਹੀਂ ਸੁੰਦੀ।
ਨਹੀਂ ਸੁਣਦੀ ਆਰਾਮ ਨਾਲ।
ਹਾਂਜੀ,
ਤੇ ਤੋਰ ਇਹਦੀ ਵੀ ਕਰਾਈਏ ਚੈੱਕ।
ਦਸ ਤਰੀਕ ਨੂੰ ਦਿਨ ਪੂਰੇ ਦੇ।
ਆ ਦੋ ਤਰੀਕ ਆ ਸੱਜਣੋ, ਹਜੇ ਇੱਕ ਹਫਤਾ ਇਹਦੇ ਦਿਨ ਪੂਰਿਆਂ 'ਚ ਵੀ ਪਿਆ, ਤੇ ਪਰ ਕੱਟੀ ਦਾ ਰੇਟ ਨਹੀਂ ਮੈਨੂੰ ਹਜੇ ਪਤਾ ਕੀ ਰੱਖਦੇ, ਤੇ ਪਰ ਜਿਹੜਾ ਵੀ ਸੱਜਣ ਖਰੀਦ ਕੇ ਲੈ ਗਿਆ ਨਾ, ਤੇ ਪਹਿਲੇ ਸੂਏ ਦਾ ਤਾਂ ਪਤਾ ਨਹੀਂ ਵੀ ਕੀ ਕਰਮਾਂ ਵਾਲੀ ਨੇ ਦੁੱਧ ਪਿਆਉਣਾ, ਤੇ ਪਰ ਆਉਂਦੇ ਸੂਏ ਨੂੰ ਨਾ ਜਿੰਨੇ ਮਰਜ਼ੀ ਰੁਪਈਏ ਵੱਟ ਲਿਓ ਤੇ ਜਿੰਨਾ ਮਰਜ਼ੀ ਦੁੱਧ ਚੋ ਲਿਓ, ਐਡੀ ਚੰਗੀ ਬਣੂਗੀ, ਵੇਖਿਓ।
ਇਹਦੇ ਦਸ ਤਰੀਕ ਨੂੰ ਅਜੇ। ਹਾਂਜੀ, ਦਸ ਨੂੰ ਦਿਨ ਪੂਰੇ ਦੇ ਦੇ ਸੰਧੂ ਸਾਹਿਬ, ਇੱਥੇ ਕੱਦ ਲੈ ਜੂਗੀ ਦੂਜੇ ਸੂਏ,
ਹਾਂ, ਘੋੜੀ ਵਰਗੀ ਆ, ਕੋਈ ਸ਼ੱਕ ਹੀ ਨਹੀਂ।
ਦੌੜ ਚੁੱਕ ਕੇ ਤੇ ਸਹੀ ਹੋ।
ਫੁੱਟ ਡੇਢ ਫੁੱਟ ਵਾਜੂਗੀ ਦੂਜੇ ਸੂਏ ਨੂੰ ਹੋਰ।
ਵੇਖ ਲਿਆ ਜਿਨ੍ਹਾਂ ਨੇ ਵੇਖਣੀ ਉਹਨਾਂ ਨੇ ਤਾਂ ਪਰਖ ਕਰ ਲਈ ਹੀਰੇ ਦੀ, ਹਨਾ।
ਹਾਂਜੀ ਹਾਂਜੀ
ਜਿਹੜੇ ਵੀਡੀਓ ਵੇਂਦੇ ਪਏ ਸੱਜਣ, ਉਹਨਾਂ ਨੇ ਪਰਖ ਲੈਣੀ ਆ ਵੀ ਵਾਕਈ ਕੋਈ ਚੀਜ਼ ਵਿਖਾਈ ਆ। ਤੇ ਬਾਕੀ ਇੱਕ ਗੱਲ ਹੋਰ ਆ ਗੁਰਵੰਤ ਵੀਰੇ, ਲੇਵਾ ਵੀ ਪਿੱਛੇ ਨੂੰ ਹੀ ਕੱਢੂ।
ਹਾਂਜੀ, ਸੰਧੂ ਸਾਹਿਬ ਲੇਵਾ ਬਹੁਤ ਚੰਗਾ ਬਣਾਊਗੀ। ਆਪਾਂ ਸੰਧੂ ਸਾਹਿਬ ਘਰੇ ਡੰਗਰ ਪਾਲਦੇ ਆ, ਪਰ ਦੋਂਦੀ ਚੌਕੀ ਕੋਈ ਸੁੰਦੀ।
ਹਾਂ, ਕਰਮਾਂ ਵਾਲੀ ਆ, ਸਹੀ ਗੱਲ ਆ।
ਹਾਂਜੀ,
ਕੋਈ ਬਸ ਪੁੱਤ ਕੁਛ ਨਹੀਂ ਕਹਿੰਦੇ। ਆਹ ਵੇਖੋ ਸੱਜਣੋ, ਜਿਹੜਾ ਆਹ ਪਿੱਠ ਪੁੜਾ ਨਾ, ਇਹ ਕਿਤੇ ਕਰਮਾਂ ਵਾਲੀਆਂ ਝੋਟੀਆਂ ਨੂੰ ਜਿਵੇਂ ਕਹਿ ਦਈਏ ਨਾ ਕੁਦਰਤ ਲਾਉਂਦੀ ਆ। ਚੱਕਵੇਂ ਪਿੱਠ ਪੁੜੇ ਦੀ ਪੂਰੀ ਨਿੱਗਰ ਤੇ ਕੁਆਲਿਟੀ ਵਾਲੀ ਚੀਜ਼। ਇਹਦਾ ਰੇਟ ਕੀ ਰਹੂਗਾ ਸ਼ਾਹ?
ਇਹਦਾ ਰੇਟ ਤੁਸੀਂ ਦੱਸ ਦਿਓ।
ਤੁਸੀਂ ਦੱਸ ਦਈਏ ਕਿ ਕੀ ਰੇਟ ਕਰ ਦਈਏ ਇਹਦਾ।
ਨਹੀਂ, ਮੈਂ ਮੈਨੂੰ ਕਿੱਥੇ ਪਤਾ, ਮੈਂ ਤਾਂ ਆਪ ਕਮਲਾ ਜਿਹਾ ਹੈਗਾ, ਮੈਨੂੰ ਕੋਈ ਸਾ ਇਹਨਾਂ ਹੀਰਿਆਂ ਦੇ ਕਾਹਦੇ ਰੇਟ ਆ ਯਾਰ।
ਹੀਰੇ ਦਾ ਸੰਧੂ ਸਾਹਿਬ ਪਤਾ ਲੱਗ ਹੀ ਜਾਂਦਾ।
ਹਾਂ, ਕਿੰਨੇ ਦੀ ਫਿਰ?
ਇਹਦੀ ਅੱਜ ਦੀ ਡਿਮਾਂਡ ਜਿਹੜੀ ਇੱਕ ਗੋਟੀ ਲੱਖ ਰੁਪਈਆ ਪੂਰਾ।
ਇੱਕ ਲੱਖ ਰੁਪਈਆ।
ਹਾਂਜੀ, ਉਹ ਚੋਂ ਕੋਈ ਮੌਕੇ ਤੇ ਕਰਦਾ ਮਾਨ ਤਾਂ।
ਲਓ ਵੀ ਸੱਜਣੋ, ਰੇਟ ਸੁਣ ਲਿਆ ਹੁਣ ਤੁਸੀਂ, ਇੱਕ ਲੱਖ ਰੁਪਈਆ, ਨਾਲੇ ਦੁੱਧ ਪੀਓ
ਇਹ ਉਹ ਵੀ ਹੈਰਾਨ ਸੰਧੂ ਸਾਹਿਬ ਵੀ ਹੈਰਾਨ ਹੋ ਜਿਹਦੇ ਕੋਲ ਆਈ ਆ।
ਜੀ ਤੋਂ ਆਪਾਂ ਖਰੀਦੀ ਆ, ਉਹ ਰੇਟ ਦੇ ਹਿਸਾਬ ਨਾਲ ਹੀ ਹੈਰਾਨ ਰਹਿ ਜਾਊਗਾ ਕਿ ਐਡਾ ਉਹਲਾ ਰੱਖ ਕੇ ਨਹੀਂ ਮੰਗੀ।
ਉਹ ਸਾਨੂੰ ਉਹ ਸਾਨੂੰ ਆਂਹਦਾ ਤੁਸੀਂ ਸਵਾ ਲੱਖ ਮੰਗਣਾ ਹੈ।
ਤੇ ਆਪਾਂ ਲੱਖ ਦੀ ਕਹਿਤੀ।
ਹਾਂਜੀ, ਲੱਖ ਚੋਂ ਕੋਈ ਮਾਨਤਾ ਹੋ ਜੂ ਮੌਕੇ ਤੇ।
ਆ ਲੱਖ ਦੀ ਕਹਿ
ਤੇ ਸੱਜਣੋ, ਇਹ ਵੀ ਗੱਲ ਨੋਟ ਕਰਿਓ, ਐਤਕੀ ਦਾ ਦੁੱਧ ਫਰੀ ਪੀਓ ਤੇ ਆਉਂਦੇ ਸੂਏ ਨੂੰ ਭਾਵਾਂ ਦੀ ਨਾ ਦੋ ਲੱਖ ਮੰਗ ਕੇ ਵੀ ਮੂੰਹ ਪਾਸੇ ਕਰ ਲਿਓ, ਤੇ ਤਾਂ ਵੀ ਅਗਲਾ ਤੁਹਾਡਾ ਨਾ ਬਾਂਹ ਫੜ ਫੜ ਕੇ ਕਹੂਗਾ ਵੀ ਦੱਸ ਦੇਣੀ ਕਿੰਨੇ ਦੀ ਆ।
ਖੋ ਖੋ ਕੇ ਖਾਣ ਵਾਲੀ ਗੱਲ ਬਣ ਜਾਣੀ ਸੰਧੂ ਸਾਹਿਬ।
ਖੋ ਕੇ ਖੜਨਗੇ ਕਿ ਨਹੀਂ?
ਹਾਂਜੀ, ਖੋ ਕੇ ਖੜਨਗੇ।
ਆਉਂਦੇ ਸੂਏ ਨੂੰ ਬੜੇ ਰੁਪਈਆਂ ਦੀ ਝੋਟੀ ਬਾਨੀ ਆ।
ਹਾਂਜੀ, ਦੋਵੇਂ ਕਟੀਆਂ ਦੋਵੇਂ ਬਹੁਤ ਚੰਗੀਆਂ ਬਣਨਗੀਆਂ ਅਗਲੇ ਸੂਏ।
ਹਾਂ, ਲਾਭਦਾਇਕ ਹੀ ਆ।
ਹਾਂਜੀ,
ਤੇ ਸੱਜਣੋ ਠੀਕ ਆ, ਉਧਰ ਉਹਨੂੰ ਕਚੀਚੀ ਆ ਗਈ ਆ ਬੈਠੇ ਬੈਠੇ ਨੂੰ, ਆਂਦਾ ਮੈਂ ਇਹਦੀਆਂ ਕਰਾਉਂਗਾ ਧਾਰਾਂ ਚੈੱਕ, ਕਹਿੰਦਾ ਤੁਸੀਂ ਛੱਡ ਗਏ ਆ। ਮੈਨੂੰ ਲੱਗਦਾ ਚੋਣੀ ਮੇਰੇ ਵਰਗੇ ਨੂੰ ਆਉਂਦੀ ਨਹੀਂ।
ਨਹੀਂ, ਉਹ ਥੱਲੇ ਥਣ ਦੇ ਕੋਲ ਲੱਗਾ।
ਵੇਖ ਲਾ ਹੁਣ ਤੂੰ ਆਇਆ ਵੀ ਗੁੱਸੇ ਨਾਲ ਆ।
ਨਹੀਂ, ਗੁੱਸੇ ਨਾਲ।
ਸੱਜਣੋ, ਉਨੀ ਦੇਰ ਤੁਸੀਂ ਇੱਧਰ ਦੁਬਾਰਾ ਇਹਨਾਂ ਤੇ ਕੈਮਰਾ ਮਾਰੀਏ ਤਾਂ ਮੈਂ ਦੀ ਜਿਵੇਂ ਗੱਲਬਾਤ ਤੁਹਾਨੂੰ ਦੱਸੀ ਆ ਨਾ, ਐਨ ਓਕੇ ਰਿਪੋਰਟ ਆ, ਚੰਗਾ ਦੁੱਧ ਆ। ਤੇ ਆ ਵੀ ਕਰਮ ਵਾਲੀ ਦਾ ਜਮਾਂ ਹੀ ਯਾਰ ਲੇਖਾ ਜੋਖਾ ਹੀ ਕੋਈ ਨਹੀਂ। ਜਿਵੇਂ ਮੈਂ ਤੁਹਾਨੂੰ ਦੱਸਿਆ ਸੰਭੀ ਜ਼ਰੂਰ ਘੱਟ ਆ, ਪਰ ਜਿਹੜਾ ਲੇਵਾ ਇਹਨੂੰ ਲੱਗਾ ਉਹ ਦੁਨੀਆ ਤੋਂ ਨਿਆਰਾ ਲੱਗਾ। ਕਿਸੇ ਕਰਮਾਂ ਭਾਗਾਂ ਵਾਲੀ ਮੈਂਹ ਨੂੰ ਆਹ ਚੀਜ਼ ਮੰਨ ਲਓ ਵੀ ਲੱਗਦੀ ਆ, ਚਰਚਾ ਵਾਲੀ ਗੱਲ ਆ।
ਗਾਵਾਂ ਗਾਵਾਂ ਵਿਰਲੀਆਂ ਨੂੰ ਹੁੰਦਾ ਸੰਧੂ ਸਾਹਿਬ।
ਤੇ ਫਿਰ ਇਹ ਨਹੀਂ ਹੈਗਾ ਭੀੜਾ ਜਾਂ ਗਿੱਠ ਚੌੜਾ ਲੇਵਾ ਕਰਮਾਂ ਵਾਲੀ ਨੂੰ, ਹਨਾ।
ਹਾਂਜੀ ਹਾਂਜੀ,
ਤੇ ਜੁੜੇ ਆ ਤੁਸੀਂ ਐਂਡ ਤੱਕ, ਸਾਰੇ ਪਸ਼ੂਆਂ ਨੂੰ ਤੋਰ ਤਾਰ ਕੇ ਵਿਖਾਇਆ ਤੁਸੀਂ ਆਪਣਾ।
ਆ ਵੇਖੋ ਕਿੱਲੇ ਕੱਢ ਗਈ।
ਹਾਂ ਵਾਕਿਆ ਹੀ ਹੈ ਨਾ।
ਹਾਂਜੀ,
ਨਹੀਂ ਠੀਕ ਆ, ਕੋਈ ਮਾੜੀ ਨਹੀਂ ਕਿਸੇ ਨੂੰ ਦੁੱਧ ਪੀਣ ਵਾਲੇ ਨੂੰ।
ਮੱਛੀ ਮੋਟਰ ਵਾਲੀ ਪਾਈਪ ਹੀ ਲੱਗੀ ਇੱਧਰ।
ਹਾਂ, ਇਹ ਤਾਂ ਮੈਂ ਪਹਿਲਾਂ ਵਿਖਾਤੀ ਇਹਨੂੰ। ਤੇ ਸੱਜਣੋ ਆਜੋ ਕਿਰਾ ਨੀਲੀ ਰਾਵੀ ਇੱਕ ਵਾਰੀ ਤੁਹਾਨੂੰ ਮੈਂ ਫੇਰ ਝਾਤ। ਗੁਰਵੰਤ ਵੀਰੇ, ਇਹਦੇ ਕੋਲੇ ਖੜ ਕੇ ਮਾੜਾ ਜਿਹਾ ਕੱਦ ਦਾ ਲਵਾਈ ਗੈਸ,
ਆ ਵੇਖੋ
ਐਂ ਜੇ ਕਰੀ ਆਪਦੇ, ਹਾਂ ਵੀ ਕਿੱਥੇ ਜੇ ਆ ਗਈ। ਹਾਂ ਇੱਥੇ ਤੇ ਤੇਰਾ ਛੇ ਫੁੱਟ ਕੱਦ ਹੋਊ ਹਨਾ।
ਇੱਥੇ ਆਉਂਦੀ। ਹਾਂਜੀ, ਛੇ ਫੁੱਟ ਤੋਂ ਪਲੱਸ ਹੀ ਹੈ ਕੱਦ ਮੇਰਾ। ਹਾਂਜੀ।
ਬਹੁਤ ਵੱਡੇ ਕੱਦ ਕਾਠ ਦੀ ਝੋਟੀ ਆ। ਇੱਕ ਮੈਂ ਤੁਹਾਨੂੰ ਆਈਡੀਆ ਲਵਾਇਆ, ਬਾਕੀ ਜਿਹਨੇ ਰੁਪਈਏ ਖਰਚਣੇ ਉਹਨੇ ਆ ਜਾਣਾ ਕੋਲੇ ਵੇਖਣ। ਧੰਨਵਾਦ ਆ ਤੁਹਾਡਾ, ਤੁਸੀਂ ਆਪਣਾ ਕੋਈ ਸਮਾਂ ਕੱਢ ਕੇ ਯਾਰ ਇਹਨਾਂ ਨਿਮਾਣਿਆਂ ਦੀ ਵੀਡੀਓ ਨੂੰ ਐਂਡ ਤੱਕ ਵੇਖਿਆ। ਮਿਲਦੇ ਹਾਂ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ। ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਫੇਰ ਵੀਡੀਓ ਐਂਡ ਤੱਕ ਵੇਖਣ ਲਈ।